ਇਹਨਾਂ ਦਾ ਨਾ ਕੋਈ ਆਪਣਾ ਪ੍ਰਾਪਰਟੀ ਡਿਸਪਿਊਟ ਚੱਲਦਾ ਪਿਆ ਸਾ- ਅ, ਦੋਵਾਂ ਤਿੰਨਾਂ ਭਰਾਵਾਂ ਦੇ ਵਿੱਚ, ਠੀਕ ਹੈ ਜੀ। ਇਹ ਇਨਸਾਨ ਕੀ ਕਰਦਾ ਵਾ, ਇਹ ਬਾਜ਼ਾਰੋਂ, ਗਲੀਆਂ ਮਹੱਲਿਆਂ ਚੋਂ ਜਿੱਥੇ ਵੀ ਕਿਤੇ ਜਾਂਦਾ ਨਾ, ਉੱਥੋਂ ਜੋ ਇਹਦੇ ਹੱਥ 'ਚ ਪਲਾਸਟਿਕ ਦੀ ਬੋਤਲ ਆ ਗਈ, ਕੋਈ ਲਿਫਾਫਾ ਆ ਗਿਆ, ਕੋਈ ਟਾਇਰ ਆ ਗਿਆ ਪੁਰਾਣਾ, ਏ ਬੀ ਸੀ ਕੋਈ ਵੀ ਚੀਜ਼ ਇਹਦੇ ਹੱਥ 'ਚ ਆ ਜਾਂਦੀ ਹੈ, ਚੱਕ ਕੇ ਲਿਆ ਕੇ ਤੇ ਇੱਥੇ ਘਰ ਸੁੱਟ ਦਿੰਦਾ। ਫਿਰ ਇਹਨਾਂ ਨੂੰ ਉਹ ਚਲੋ ਇਹਨਾਂ ਦਾ ਆਪਸੀ ਡਿਸਪਿਊਟ ਆ, ਸਾਡਾ ਉਹਦੇ 'ਚ ਕੋਈ ਲੈਣਾ ਦੇਣਾ ਨਹੀਂ, ਬਟ ਇਹ ਜਿਹੜਾ ਵਾ ਇਹ ਇੱਕ ਪ੍ਰੋਪਰ ਜਿਹੜੀ ਆ ਨਾ ਸਵੱਛ ਭਾਰਤ ਮਿਸ਼ਨ ਦੇ ਜਿਹੜੇ ਐਕਟ ਦੀ ਵਾਇਓਲੇਸ਼ਨ ਇਹਦੇ ਵੱਲੋਂ ਕੀਤੀ ਜਾ ਰਹੀ ਆ, ਜਿਹੜਾ ਕਿ ਇਹਦੇ ਵੱਲੋਂ ਜਿਹੜਾ ਕੂੜਾ ਕਰਕਟ ਇਕੱਠਾ ਕਰਕੇ ਘਰ ਦੇ ਵਿੱਚ ਡੰਪ ਕੀਤਾ ਜਾ ਰਿਹਾ। ਉੱਪਰ ਵੀ ਇਹਦਾ ਕਮਰਾ ਜਿਹੜੇ ਲੌਬੀ ਜਿਹੜੀ ਇਹਦੀ ਬਾਹਰ ਬਾਲਕੋਨੀ, ਉਹ ਵੀ ਸਾਰੀ ਕੂੜੇ ਨਾਲ ਭਰੀ ਪਈ ਆ। ਥੱਲੇ ਵੀ ਆ ਤੁਸੀਂ ਵੇਖ ਸਕਦੇ ਜੇ ਸਾਰਾ ਕੂੜਾ ਜਿਹੜਾ ਇਹਨੇ ਇਕੱਠਾ ਕਰ। ਬਟ ਜਿਹੜਾ ਘਰ ਦੇ ਵਿੱਚ ਇਸ ਤਰ੍ਹਾਂ ਕੂੜਾ ਕਰਕਟ ਇਕੱਠਾ ਕਰਨਾ, ਗਾਂਹ ਮੌਸਮ ਗਰਮੀ ਦਾ ਆ ਰਿਹਾ, ਕੋਈ ਡੇਂਗੂ, ਮਲੇਰੀਆ ਜਾਂ ਏ ਬੀ ਸੀ ਜਿਸ ਤਰ੍ਹਾਂ ਦਾ ਇਹ ਇਹਨੇ ਘਰ 'ਚ ਮਟੀਰੀਅਲ ਰੱਖਿਆ, ਛੋਟੀ ਗਲੀ ਹੈ ਜੀ, ਕੱਲ੍ਹ ਨੂੰ ਰੱਬ ਨਾ ਕਰੇ, ਖੁਦਾ ਨਾ ਖਾਸਤਾ ਕੋਈ ਇੱਥੇ ਮਿਸ ਹੈਪਨਿੰਗ ਹੋ ਜਾਂਦੀ, ਕੋਈ ਅੱਗ ਵਗੈਰਾ ਦਾ ਕੋਈ ਕੇਸ ਬਣ ਜਾਂਦਾ, ਤੇ ਨਾ ਇੱਥੇ ਫਾਇਰ ਬ੍ਰਿਗੇਡ ਜਾਂ ਆ ਸਕਦੀ ਹੈ, ਨਾ ਕੋਈ ਹੋਰ ਸਾਧਨ ਇੱਥੇ ਇਹਨੂੰ ਅੱਗ ਬੁਝਾਉਣ ਵਾਸਤੇ ਪਹੁੰਚ ਸਕਦਾ।
ਸਰ ਜੀ, ਇਹ ਕੂੜਾ ਨਹੀਂ ਹੈਗਾ, ਸਾਡਾ ਕਬਾੜ ਦਾ ਕੰਮ ਆ। ਅਸੀਂ ਫੇਰਾ ਲਾਉਂਦੇ ਸਾਈਕਲ ਦੇ ਉੱਤੇ, ਰੇਹੜੀ ਪਹਿਲੋਂ ਰੇਹੜੀ ਰੱਖੀ ਇਹਨਾਂ, ਰੇਹੜੀ ਸਾਡੀ ਚੋਰੀ ਕਰਵਾਤੀ ਇਹਨਾਂ ਨੇ ਗਰੀਬਾਂ ਦੀ। ਕੋਈ ਪਿੱਛੋਂ ਸਾਡੇ ਡੇਢ ਲੱਖ ਰੁਪਏ ਦਾ ਸਮਾਨ ਉੱਤੋਂ ਵੀ ਲਾਹ ਕੇ ਖੜਿਆ, ਥੱਲੇ ਵੀ ਲਾਹ ਕੇ ਖੜਿਆ, ਪਰ ਸਾਨੂੰ ਕੋਈ ਇਹਨਾਂ ਨੇ ਨੋਟਿਸ ਨਹੀਂ ਦਿੱਤਾ ਇਹਨਾਂ ਨੇ।
ਸਾਡਾ ਭਰਾ ਹੀ ਆ ਜੀ, ਇਹ ਸਾਂਝੇ ਘਰ 'ਚ ਰਹਿੰਦੇ ਆ ਜੀ। ਇਹ ਸਾਡੇ ਇਹਨੇ ਸਾਂਝੇ ਘਰ ਦੇ ਵਿੱਚ ਇੱਕ ਕੂੜੇ ਦਾ ਡੰਪ ਬਣਾਇਆ ਹੋਇਆ ਜੀ, ਜਿਹਨੂੰ ਇਹ ਕਬਾੜ ਕਹਿੰਦਾ ਜੀ। ਅਸੀਂ ਇਹਦੇ ਬਹੁਤ ਹੱਥ ਜੋੜੇ ਜੀ। ਇਹ ਕਹਿੰਦਾ ਵੀ ਮਤਲਬ ਕਿ ਮੈਂ ਤਾਂ ਨਹੀਂ ਜੇ ਤੁਹਾਨੂੰ ਤੰਗ ਕਰਨ ਵਾਸਤੇ ਰੱਖਿਆ ਕਿ ਪ੍ਰੋਪਰਟੀ ਦੀ ਵੰਡ ਕਰੋ। ਅਤੇ ਇਹਨੇ ਇੰਨਾ ਕੁ ਜ਼ਿਆਦਾ ਡੰਪ ਬਣਾਇਆ ਹੋਇਆ ਜੀ ਇੱਥੇ ਕਿ ਆਂਢ ਗੁਆਂਢ ਵੀ ਸਾਨੂੰ ਉਲਾਂਭੇ ਦਿੰਦੇ ਆ ਜੀ। ਉਹਦਾ ਅਸੀਂ ਕਮੇਟੀ ਘਰ ਐਮ ਸੀ ਸਾਹਿਬ ਦੇ ਨਾਲ ਨਾਲ ਲੈ ਕੇ ਅਤੇ ਸ਼ਿਕਾਇਤ ਕੀਤੀ ਅਤੇ ਸੈਨਟਰੀ ਸਾਹਿਬ ਨੇ ਇਹ ਪਹਿਲਾਂ ਵੀ ਇਹ ਕੰਮ ਸਾਡਾ ਕਰਵਾਇਆ ਸੀਗਾ ਜੀ। ਹੁਣ ਦੁਬਾਰਾ ਇਹਨਾਂ ਨੇ ਫਿਰ ਇਹ ਕੀਤਾ ਜੀ ਅਤੇ ਘੱਟੋ ਘੱਟ ਛੇ ਸੱਤ ਟਰਾਲੀਆਂ ਜਾ ਚੁੱਕੀਆਂ ਜੀ। ਬਾਕੀ ਤੁਹਾਡੇ ਸਾਹਮਣੇ ਹੈ ਜੀ, ਬਾਕੀ ਜਾ ਰਿਹਾ ਜਿਹੜਾ ਸਮਾਨ।
ਇਹਨਾਂ ਦਾ ਨਾ ਕੋਈ ਆਪਣਾ ਪ੍ਰਾਪਰਟੀ ਡਿਸਪਿਊਟ ਚੱਲਦਾ ਪਿਆ ਸਾ- ਅ, ਦੋਵਾਂ ਤਿੰਨਾਂ ਭਰਾਵਾਂ ਦੇ ਵਿੱਚ, ਠੀਕ ਹੈ ਜੀ। ਇਹ ਇਨਸਾਨ ਕੀ ਕਰਦਾ ਵਾ, ਇਹ ਬਾਜ਼ਾਰੋਂ, ਗਲੀਆਂ ਮਹੱਲਿਆਂ ਚੋਂ ਜਿੱਥੇ ਵੀ ਕਿਤੇ ਜਾਂਦਾ ਨਾ, ਉੱਥੋਂ ਜੋ ਇਹਦੇ ਹੱਥ 'ਚ ਪਲਾਸਟਿਕ ਦੀ ਬੋਤਲ ਆ ਗਈ, ਕੋਈ ਲਿਫਾਫਾ ਆ ਗਿਆ, ਕੋਈ ਟਾਇਰ ਆ ਗਿਆ ਪੁਰਾਣਾ, ਏ ਬੀ ਸੀ ਕੋਈ ਵੀ ਚੀਜ਼ ਇਹਦੇ ਹੱਥ 'ਚ ਆ ਜਾਂਦੀ ਹੈ, ਚੱਕ ਕੇ ਲਿਆ ਕੇ ਤੇ ਇੱਥੇ ਘਰ ਸੁੱਟ ਦਿੰਦਾ। ਫਿਰ ਇਹਨਾਂ ਨੂੰ ਉਹ ਚਲੋ ਇਹਨਾਂ ਦਾ ਆਪਸੀ ਡਿਸਪਿਊਟ ਆ, ਸਾਡਾ ਉਹਦੇ 'ਚ ਕੋਈ ਲੈਣਾ ਦੇਣਾ ਨਹੀਂ, ਬਟ ਇਹ ਜਿਹੜਾ ਵਾ ਇਹ ਇੱਕ ਪ੍ਰੋਪਰ ਜਿਹੜੀ ਆ ਨਾ ਸਵੱਛ ਭਾਰਤ ਮਿਸ਼ਨ ਦੇ ਜਿਹੜੇ ਐਕਟ ਦੀ ਵਾਇਓਲੇਸ਼ਨ ਇਹਦੇ ਵੱਲੋਂ ਕੀਤੀ ਜਾ ਰਹੀ ਆ, ਜਿਹੜਾ ਕਿ ਇਹਦੇ ਵੱਲੋਂ ਜਿਹੜਾ ਕੂੜਾ ਕਰਕਟ ਇਕੱਠਾ ਕਰਕੇ ਘਰ ਦੇ ਵਿੱਚ ਡੰਪ ਕੀਤਾ ਜਾ ਰਿਹਾ। ਉੱਪਰ ਵੀ ਇਹਦਾ ਕਮਰਾ ਜਿਹੜੇ ਲੌਬੀ ਜਿਹੜੀ ਇਹਦੀ ਬਾਹਰ ਬਾਲਕੋਨੀ, ਉਹ ਵੀ ਸਾਰੀ ਕੂੜੇ ਨਾਲ ਭਰੀ ਪਈ ਆ। ਥੱਲੇ ਵੀ ਆ ਤੁਸੀਂ ਵੇਖ ਸਕਦੇ ਜੇ ਸਾਰਾ ਕੂੜਾ ਜਿਹੜਾ ਇਹਨੇ ਇਕੱਠਾ ਕਰ। ਜੇ ਇਹਨੇ ਕਬਾੜ ਦਾ ਕੰਮ ਕਰਨਾ, ਆਪਣੀ ਬਾਹਰ ਕੋਈ ਦੁਕਾਨ ਵਗੈਰਾ ਲਵੇ, ਦੁਕਾਨ ਦੇ ਵਿੱਚ ਆਪਣਾ ਕਬਾੜ ਦਾ ਕੰਮ ਕਰੇ, ਸਾਨੂੰ ਕੋਈ ਇਤਰਾਜ਼ ਨਹੀਂ। ਬਟ ਜਿਹੜਾ ਘਰ ਦੇ ਵਿੱਚ ਇਸ ਤਰ੍ਹਾਂ ਕੂੜਾ ਕਰਕਟ ਇਕੱਠਾ ਕਰਨਾ, ਗਾਂਹ ਮੌਸਮ ਗਰਮੀ ਦਾ ਆ ਰਿਹਾ, ਕੋਈ ਡੇਂਗੂ, ਮਲੇਰੀਆ ਜਾਂ ਏ ਬੀ ਸੀ ਜਿਸ ਤਰ੍ਹਾਂ ਦਾ ਇਹ ਇਹਨੇ ਘਰ 'ਚ ਮਟੀਰੀਅਲ ਰੱਖਿਆ, ਛੋਟੀ ਗਲੀ ਹੈ ਜੀ, ਕੱਲ੍ਹ ਨੂੰ ਰੱਬ ਨਾ ਕਰੇ, ਖੁਦਾ ਨਾ ਖਾਸਤਾ ਕੋਈ ਇੱਥੇ ਮਿਸ ਹੈਪਨਿੰਗ ਹੋ ਜਾਂਦੀ, ਕੋਈ ਅੱਗ ਵਗੈਰਾ ਦਾ ਕੋਈ ਕੇਸ ਬਣ ਜਾਂਦਾ, ਤੇ ਨਾ ਇੱਥੇ ਫਾਇਰ ਬ੍ਰਿਗੇਡ ਜਾਂ ਆ ਸਕਦੀ ਹੈ, ਨਾ ਕੋਈ ਹੋਰ ਸਾਧਨ ਇੱਥੇ ਇਹਨੂੰ ਅੱਗ ਬੁਝਾਉਣ ਵਾਸਤੇ ਪਹੁੰਚ ਸਕਦਾ, ਔਰ ਉਹਦੇ ਨਾਲ ਕਿੰਨਾ ਨੁਕਸਾਨ ਹੋਏਗਾ ਉਹ ਇਹਨਾਂ ਨੂੰ ਕੋਈ ਇਲਮ ਨਹੀਂ ਉਸ ਚੀਜ਼ ਦਾ ਹੈਗਾ। ਸੋ ਅਸੀਂ ਉਸ ਦੇ ਚੱਲਦੇ ਅ, ਪਰਿਵਾਰ ਵੱਲੋਂ ਵੀ ਡਿਮਾਂਡਸ ਸਾਡੇ ਕੋਲ ਰਿਟਨ ਦੇ ਵਿੱਚ ਆ ਰਹੀਆਂ ਨੇ ਤੇ ਮਹੱਲੇ ਵੱਲੋਂ ਵੀ ਸਾਨੂੰ ਜਿਹੜੀਆਂ ਅ, ਦਫ਼ਤਰ ਕੰਪਲੇਂਟਸ ਜਿਹੜੀਆਂ ਅ, ਆ ਰਹੀਆਂ ਰਿਟਨ ਦੇ ਵਿੱਚ, ਔਰ ਉਹਨਾਂ ਦੇ ਮੱਦੇਨਜ਼ਰ ਜਿਹੜਾ ਵਾ ਅਸੀਂ ਇਸ ਤੋਂ ਪਹਿਲਾਂ ਵੀ ਅਗਸਤ ਮਹੀਨੇ ਦੇ ਵਿੱਚ ਮੈਂ ਘੱਟ ਤੋਂ ਘੱਟ ਛੇ ਸੱਤ ਟਰਾਲੀਆਂ ਮੈਂ ਖੁਦ ਇੱਥੇ ਕੋਲ ਖਲੋ ਕੇ ਚੁਕਵਾ ਕੇ ਲੈ ਗਿਆ ਸੀ, ਔਰ ਉਦੋਂ ਇਹਨੂੰ ਫਿਰ ਕਹਿ ਕੇ ਗਏ ਸੀ ਕਿ ਵੀ ਇਹ ਘਰ ਦੇ ਵਿੱਚ ਕੰਮ ਬੰਦ ਕਰ ਦੇ। ਹੁਣ ਉਸ ਤੋਂ ਬਾਅਦ ਇਹਨੇ ਫਿਰ ਕਿੰਨਾ ਕੂੜਾ ਘਰ 'ਚ ਜਮ੍ਹਾਂ ਕਰ ਲਿਆ। ਹੁਣ ਅੱਜ ਵੀ ਅਸੀਂ ਜਿਹੜਾ ਵਾ ਆਪਣੀ ਅ, ਸਫਾਈ ਸੇਵਕ, ਆਪਣੇ ਕਰਮਚਾਰੀ ਲੈ ਕੇ ਤੇ ਅਸੀਂ ਨਾ ਪੁਲਿਸ ਸਹਾਇਤਾ ਲੈ ਕੇ ਜਿਹੜਾ ਵਾ ਇਹ ਕੰਮ ਅੱਜ ਦੁਬਾਰਾ ਚੁੱਕ ਰਹੇ ਹਾਂ ਇਹਦੇ ਘਰੋਂ, ਔਰ ਇਹਨੂੰ ਲਾਸਟ ਵਾਰੀ ਵਾਰਨਿੰਗ ਦੇ ਕੇ ਜਾਵਾਂਗੇ ਅੱਜ ਕਿ ਜੇ ਇਸ ਤੋਂ ਬਾਅਦ ਇਹਨੇ ਜਿਹੜਾ ਇਹ ਇਹ ਅਜਿਹਾ ਕੰਮ ਫਿਰ ਕੀਤਾ ਤੇ ਅਸੀਂ ਸਟ੍ਰਿਕਟ ਐਕਸ਼ਨ ਲਵਾਂਗੇ ਔਰ ਜੋ ਕਾਨੂੰਨ ਦੇ ਅਨੁਸਾਰ ਅ, ਬਣਦੀ ਕਾਰਵਾਈ ਹੋਊਗੀ ਉਹ ਇਹਦੇ ਤੇ ਕੀਤੀ ਜਾਏਗੀ।
ਸਰ ਜੀ, ਇਹ ਕੂੜਾ ਨਹੀਂ ਹੈਗਾ, ਸਾਡਾ ਕਬਾੜ ਦਾ ਕੰਮ ਆ। ਅਸੀਂ ਫੇਰਾ ਲਾਉਂਦੇ ਸਾਈਕਲ ਦੇ ਉੱਤੇ, ਰੇਹੜੀ ਪਹਿਲੋਂ ਰੇਹੜੀ ਰੱਖੀ ਇਹਨਾਂ, ਰੇਹੜੀ ਸਾਡੀ ਚੋਰੀ ਕਰਵਾਤੀ ਇਹਨਾਂ ਨੇ ਗਰੀਬਾਂ ਦੀ। ਕੋਈ ਪਿੱਛੋਂ ਸਾਡੇ ਡੇਢ ਲੱਖ ਰੁਪਏ ਦਾ ਸਮਾਨ ਉੱਤੋਂ ਵੀ ਲਾਹ ਕੇ ਖੜਿਆ, ਥੱਲੇ ਵੀ ਲਾਹ ਕੇ ਖੜਿਆ, ਪਰ ਸਾਨੂੰ ਕੋਈ ਇਹਨਾਂ ਨੇ ਨੋਟਿਸ ਨਹੀਂ ਦਿੱਤਾ। ਇਹਨਾਂ ਨੇ ਕੋਈ ਲੈਣਾ ਨਹੀਂ ਦੇਣਾ ਨਹੀਂ। ਜੇ ਨੋਟਿਸ ਦਿੱਤਾ ਨਾ ਤੇ ਅਸੀਂ ਆਪਣਾ ਥੋੜ੍ਹਾ ਬਹੁਤਾ ਅੱਗਾ ਸਾਫ਼ ਕਰ ਲੈਂਦੀ ਹਾਂ।
ਵਾਰਡ ਨੰਬਰ ਦਸ ਦੇ ਵਿੱਚ ਆਉਂਦੀ ਗਲੀ ਕੈਰਮ ਵਾਲੀ ਦੇ ਵਿੱਚ ਇਹ ਮਕਾਨ ਆ। ਇੱਥੇ ਬੜੇ ਸਾਲਾਂ ਤੋਂ ਹੀ ਜਿਹੜਾ ਕੂੜੇ ਦਾ ਇੱਕ ਡੰਪ ਬਣਾਇਆ ਸੀ, ਢੇਰ ਨਹੀਂ ਕਹਿ ਸਕਦੇ ਇਹਨੂੰ, ਡੰਪ ਬਣਾਇਆ ਗਿਆ ਸੀ ਅਤੇ ਅੱਗੇ ਵੀ ਚੁਕਾਉਂਦੇ ਰਹੇ ਹਾਂ ਅਤੇ ਪਰ ਐਤਕੀ ਡੰਪ ਬਹੁਤ ਜ਼ਿਆਦਾ ਹੀ ਵੱਡਾ ਹੋ ਗਿਆ ਸੀ। ਤੁਹਾਨੂੰ ਫੋਟੋਆਂ ਵੀ ਅਸੀਂ ਸੈਂਡ ਕੀਤੀਆਂ ਵਾ ਅਤੇ ਅਸੀਂ ਆਪਣਾ ਆਫਿਸਰ ਸਾਹਿਬਾਨਾਂ ਨੂੰ, ਈਓ ਸਾਹਿਬ ਨੂੰ ਬੇਨਤੀ ਕੀਤੀ ਕਿ ਇਹਨਾਂ ਦਾ ਜਲਦੀ ਜਲਦੀ ਕੂੜਾ ਜਿਹੜਾ ਵਾ ਉਹ ਚੁਕਾਇਆ ਜਾਵੇ, ਕਿਉਂਕਿ ਜਿਹੜਾ ਆਉਣ ਵਾਲਾ ਅੱਗੇ ਬਰਸਾਤੀ ਮੌਸਮ ਆ, ਉਹਦੇ ਵਿੱਚ ਤੁਹਾਨੂੰ ਪਤਾ ਕੀੜੇ ਮਕੌੜੇ ਜਿਹੜੇ ਆ ਜਾਂ ਮਤਲਬ ਸਾਰਾ ਕੁਝ ਨਿਕਲਣਾ ਵਾ। ਅਤੇ ਮੁਹੱਲੇ ਵਾਲਿਆਂ ਨੇ ਕੰਪਲੇਂਟਾਂ ਕੀਤੀਆਂ ਸੀ, ਉਹਦੀ ਅਸੀਂ ਜਿਹੜੀ ਆ ਅਫ ਸਾਰੇ ਮੁਹੱਲੇ ਵਾਲਿਆਂ ਨੂੰ ਨਾਲ ਲੈ ਕੇ ਅਤੇ ਅਸੀਂ ਈਓ ਸਾਹਿਬਾਨ ਕੋਲ ਗਏ। ਉਹਨਾਂ ਨੇ ਸੈਂਟਰੀ ਇੰਸਪੈਕਟਰ ਸਾਹਿਬ ਡਿਊਟੀ ਲਾਈ ਸੀ ਅਤੇ ਅੱਜ ਉਹ ਜਿਹੜਾ ਵਾ ਧੰਨਵਾਦ ਕਰਦੇ ਹਾਂ ਇੰਸਪੈਕਟਰ ਸਾਹਿਬ ਦਾ, ਸੈਂਟਰੀ ਸਾਹਿਬ ਦਾ ਅਤੇ ਪੰਜਾਬ ਪੁਲਿਸ ਦਾ, ਜਿਨ੍ਹਾਂ ਨੇ ਇੱਥੇ ਆ ਕੇ ਜਿਹੜਾ ਸਾਰਾ ਵਾ ਕੂੜਾ ਵਾ ਉਹ ਚੁਕਵਾਉਂਦੇ ਪਏ ਆ। ਅਤੇ ਅਸੀਂ ਅੱਗੇ ਤੋਂ ਆਸ ਰੱਖਦੇ ਹਾਂ ਇੱਦਾਂ ਹੀ ਉਹ ਸਾਡੇ ਪਹਿਲ ਦੇ ਆਧਾਰ 'ਤੇ ਸਾਰੇ ਕੰਮ ਕਰਾਉਣਗੇ ਅਤੇ ਕਿ ਸਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਆਉਣ ਦਿੱਤੀ ਜਾਵੇਗੀ। ਧੰਨਵਾਦ।